ਚੌਦਾਂ 'ਚ ਮੈਂ ਤੁਹਾਡੇ ਕੋਲੇ ਆਉਂਦਾ ਸੀ, ਤੁਸੀਂ ਇਸੇ ਤਰ੍ਹਾਂ ਘਰਾਂ ਚੋਂ ਨਿਕਲ ਕੇ, ਮਕਾਨਾਂ ਚੋਂ ਨਿਕਲ ਕੇ, ਮੈਨੂੰ ਇਹ ਨਹੀਂ ਪਤਾ ਹੁੰਦਾ ਸੀ ਰੈਲੀ ਕਿੱਥੋਂ ਸ਼ੁਰੂ ਹੈ ਤੇ ਕਿੱਥੇ ਖਤਮ ਹੋਊਗੀ, ਰੋਡ ਸ਼ੋਅ ਕਿੱਥੋਂ ਸ਼ੁਰੂ ਹੋਇਆ ਤੇ ਕਿੱਥੇ ਖਤਮ ਹੋਇਆ। ਤੇ ਉਹਦਾ ਰਿਜ਼ਲਟ ਜਿਹੜਾ ਸੀ, ਉਹ ਜਦੋਂ ਧੂਰੀ ਵਾਲੇ ਵਰਲਡਵਾਲ ਵਾਲੇ ਕਾਲਜ ਦੇ ਵਿੱਚ ਮਸ਼ੀਨਾਂ ਖੋਲੀਆਂ ਤਾਂ ਉਦੋਂ ਪਤਾ ਲੱਗਿਆ ਸੀ ਕਿ ਦੋ ਲੱਖ ਚੌਦਾਂ ਹਜ਼ਾਰ ਤੋਂ ਉੱਪਰ ਜਿਹੜੀ ਲੀਡ ਹੈ ਉਹ ਹੋ ਚੁੱਕੀ ਹੈ। ਦੋ ਮਸ਼ੀਨਾਂ ਖਰਾਬ ਹੋ ਗਈਆਂ ਸੀ। ਮੈਂ ਕਿਹਾ ਸਾਰੀਆਂ ਵੋਟਾਂ ਢੀਂਡਸੇ ਨੂੰ ਦੇ ਦਿਓ, ਆਪਾਂ ਪੰਜ ਸੱਤ ਹਜ਼ਾਰ ਵੋਟ ਮਾਫ ਹੀ ਕਰਤੀ ਕਿ ਚਲੋ ਜੀ ਰਿਜ਼ਲਟ ਡਿਕਲੇਅਰ ਕਰੋ, ਤੁਹਾਡਾ ਇੰਨਾ ਪਿਆਰ ਮਿਲਿਆ। ਹੁਣ ਮੈਂ ਚਾਹੁੰਦਾ ਜਿਹੜੇ ਰਿਕਾਰਡ ਹੁੰਦੇ ਨੇ ਉਹ ਟੁੱਟਣ ਵਾਸਤੇ ਬਣਦੇ ਹੁੰਦੇ ਆ। ਮੈਨੂੰ ਬੜੀ ਖੁਸ਼ੀ ਹੋਊਗੀ ਜਦੋਂ ਸਾਡੀ ਆਪਣੀ ਪਾਰਟੀ ਦੇ ਹੀ ਨੌਜਵਾਨ ਲੀਡਰ ਮੀਤ ਹੇਅਰ ਮੇਰਾ ਰਿਕਾਰਡ ਤੋੜ ਦੇ। ਐਤਕੀ ਆਪਾਂ ਢਾਈ ਤੋਂ ਤਿੰਨ ਲੱਖ ਦੇ ਵਿੱਚ ਵਿੱਚ ਜਿੱਤਣਾ ਹੈ। ਰਿਕਾਰਡ ਟੁੱਟ ਜੇ ਜਿਹੜਾ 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 ਰਿਕਾਰਡ ਹੁੰਦਾ ਉਹ ਜੇ ਕੋਈ ਵਿਰੋਧੀ ਤੋੜੇ ਉਹਨੂੰ ਰਿਕਾਰਡ ਟੁੱਟਣਾ ਕਹਿੰਦੇ ਹੁੰਦੇ ਨੇ। ਜੇ ਕੋਈ ਆਪਣੇ ਵਾਲਾ ਹੀ ਉਸ ਰਿਕਾਰਡ ਤੋਂ ਵੱਧ ਹੋ ਜੇ ਉਹਨੂੰ ਰਿਕਾਰਡ ਸੁਧਾਰਨਾ ਕਹਿੰਦੇ ਹੁੰਦੇ ਨੇ ਕਿ ਰਿਕਾਰਡ ਸੁਧਾਰ ਲਿਆ ਇਸ ਬੰਦੇ ਨੇ। ਸੋ ਆਪਾਂ ਰਿਕਾਰਡ ਸੁਧਾਰਨਾ ਇਸ ਵਾਰ, ਕਿਉਂਕਿ ਮੈਂ ਜਿੱਥੇ ਵੀ ਜਾਂਦਾ, ਮੈਂ ਮੈਂ ਕੱਲ ਗੁਜਰਾਤ ਹੋ ਕੇ ਆਇਆ, ਉੱਥੇ ਵੀ ਬਰੂਚ ਸੀਟ ਹੈ, ਭਾਵਨਗਰ ਦੋ ਨੇ, ਬਹੁਤ ਦੁਨੀਆ ਬਹੁਤ ਇਕੱਠ ਹੋ ਰਹੇ ਨੇ। ਲੋਕ ਕਹਿੰਦੇ ਸਾਡਾ ਖਹਿੜਾ ਛੁਡਾ ਦਿਓ ਇਹਨਾਂ ਤੋਂ। ਇੱਥੇ ਮੈਂ ਗੁਰਦਾਸਪੁਰ ਗਿਆ, ਅੰਮ੍ਰਿਤਸਰ ਗਿਆ, ਖਡੂਰ ਸਾਹਿਬ ਗਿਆ, ਜਲੰਧਰ ਗਿਆ, ਬਾਘੇ ਪੁਰਾਣੇ ਗਿਆ, ਫਰੀਦਕੋਟ, ਕੱਲ ਮੈਂ ਖਰੜ ਸੀ। ਅੱਜ ਹੁਣ ਇਸ ਤੋਂ ਬਾਅਦ ਮੈਂ ਝੁਨੀਰ ਜਾਣਾ। ਤੁਸੀਂ ਦੇਖਿਓ ਸ਼ਾਮ ਨੂੰ ਮੋਬਾਈਲ ਫੋਨਾਂ ਤੇ, ਉੱਥੇ ਮੈਨੂੰ ਪਤਾ ਲੱਗਿਆ ਦਸ ਹਜ਼ਾਰ ਬੰਦਾ ਉੱਥੇ ਵੇਟ ਕਰੀ ਜਾਂਦਾ ਝੁਨੀਰ ਦੇ ਵਿੱਚ। ਲੋਕ ਸਭਾ ਹਲਕਾ ਬਠਿੰਡਾ ਤੇ ਬੀਬਾ ਜੀ ਦੇ ਇਸ ਵਾਰ ਜ਼ਮਾਨਤ ਜ਼ਬਤ ਹੋਣ ਵਾਲੇ ਜਿਹੜੇ ਹਾਲਾਤ ਬਣੇ ਪਏ ਨੇ ਉਹ ਹੋਊਗੀ ਜਿਸ ਤਰ੍ਹਾਂ ਮੀਤ ਨੇ ਕਿਹਾ। ਇਹਨਾਂ ਦੇ ਟੱਬਰ ਚੋਂ, ਬਾਦਲ ਕਹਿੰਦੇ ਟੱਬਰ ਚੋਂ ਬਾਕੀ ਸਾਰੇ ਹਾਰ ਗਏ, ਇੱਕੋ ਹੀ ਰਹਿ ਗਈ ਸੀ। ਚਾਰ ਜੂਨ ਨੂੰ ਉਹਦਾ ਵੀ ਫੈਸਲਾ ਕਰ ਦੋ, ਸਾਰਾ ਟੱਬਰ ਇੱਕ ਦੂਜੇ ਨੂੰ ਕੁਝ ਕਹਿ ਨਹੀਂ ਸਕੂਗਾ ਵੀ ਤੂੰ ਕਿਹੜਾ ਜਿੱਤ ਗਿਆ, ਫਿਰ ਤੂੰ ਕਿਹੜਾ ਜਿੱਤ ਗਿਆ। ਉਹ ਕੋਈ ਬੱਸ ਦੇ ਵਿੱਚ ਜਾਂਦੇ ਸੀ, ਕੋਈ ਝਗੜਾ ਹੋ ਗਿਆ, ਉਹ ਬੰਦੇ ਨੇ ਥੱਪੜ ਮਾਰਿਆ ਬੰਦੇ ਨੇ। ਉਹ ਕਹਿੰਦਾ ਤੂੰ ਮੇਰੇ ਤਾਂ ਮਾਰ ਲਿਆ, ਤੂੰ ਮੇਰੀ ਘਰ ਵਾਲੇ ਮਾਰ ਕੇ ਦਿਖਾ ਥੱਪੜ, ਤੈਨੂੰ ਫੇਰ ਪਤਾ ਲੱਗੂ। ਉਹਨੇ ਘਰ ਵਾਲੇ ਮਾਰਤਾ। ਕਹਿੰਦਾ ਜਦ ਮੇਰੀ ਘਰ ਵਾਲੇ ਨੇ ਮਾਰ ਲਿਆ, ਆ ਮੇਰਾ ਬੇਟਾ ਬੈਠਾ ਲੈ ਤੇ ਥੱਪੜ ਮਾਰ ਕੇ ਦਿਖਾ। ਉਹਨੂੰ ਉਹਦੇ ਬੇਟੇ ਨੇ ਮਾਰਤਾ। ਕਹਿੰਦਾ ਹੁਣ ਬਸ, ਕਹਿੰਦਾ ਠੀਕ ਹੈ ਧੰਨਵਾਦ। ਉਹ ਕਹਿੰਦਾ ਤੂੰ ਇਹਨਾਂ ਦੇ ਕਿਉਂ ਮਰਵਾ ਲਏ? ਉਹ ਕਹਿੰਦਾ ਯਾਰ ਘਰੇ ਜਾ ਕੇ ਮੈਨੂੰ ਤਾਂ ਨਹੀਂ ਕਹਿਣਗੇ ਤੇਰੇ ਇਕੱਲੇ ਥੱਪੜ ਮਾਰ ਗਿਆ, ਇਹਨਾਂ ਦੇ ਵੀ ਤਾਂ ਵੱਜ ਗਏ। ਸੋ ਇਸ ਕਰਕੇ ਉੱਥੇ ਹਾਲਤ ਹੋਊ ਬਾਦਲ ਕਹਿੰਦੇ ਟੱਬਰ 'ਚ ਕਿ ਤੂੰ ਹਾਰ ਗਿਆ, ਫਿਰ ਤੂੰ ਕਿਹੜਾ ਜਿੱਤ ਗਿਆ, ਤੂੰ ਵੀ ਉੱਥੇ ਹਾਰ ਗਿਆ। ਸੋ ਇਹ ਇਹਨਾਂ ਦੀ ਹਾਲਤ ਹੋਈ ਪਈ। ਸੋ ਵੀਰੋ, ਨੋਮੀਨੇਸ਼ਨ ਕੱਲ ਤੋਂ ਸ਼ੁਰੂ ਹੋ ਜਾਊਗੀ, ਕਾਗਜ਼ ਭਰ ਦਿਆਂਗੇ। ਅਗਲੇ ਅੱਠ ਦਿਨਾਂ 'ਚ ਤੁਹਾਨੂੰ ਪਤਾ ਲੱਗ ਜਾਊਗਾ ਕਿ ਆਪਣਾ ਬਟਨ ਕਿੰਨਵੇਂ ਨੰਬਰ ਤੇ ਹੈ ਝਾੜੂ ਵਾਲਾ। ਤੇ ਨਾਲ ਦੀ ਨਾਲ ਮੈਂ ਵੀ ਤੁਹਾਨੂੰ ਕਹਿਣਾ, ਸੁਨਾਮ ਮੇਰੀ ਕਰਮ ਭੂਮੀ ਹੈ। ਮੈਂ ਕੱਲ ਬਹੁਤ ਸਾਰੇ ਬੰਦਿਆਂ ਨੂੰ ਤਾਂ ਮੈਂ ਬਾਈ ਨੇਮ ਜਾਣਦਾ, ਕਿਉਂਕਿ ਇੱਥੇ ਤਾਂ ਕਾਲਜ ਚ ਆਉਂਦੇ ਹੁੰਦੇ ਸੀ, ਐਸੇ ਜਗ੍ਹਾ ਤੇ ਕਣਕ ਲੈ ਕੇ ਆਉਂਦੇ ਹੁੰਦੇ ਸੀ, ਝੋਨਾ ਲੈ ਕੇ ਆਉਂਦੇ ਹੁੰਦੇ ਸੀ ਐਸੇ ਮੰਡੀ 'ਚ। ਆ ਨਾਲ ਹੀ ਮੇਰੇ ਨਾਨਕੇ ਨੇ ਖੜਿਆਲ ਰੋਡ ਤੇ ਕੋਠੇ ਜਿਹੜੇ ਨੇ, ਆ ਸ਼ੈਲਰ ਟੱਪਣ ਸਾਰੀ ਸੂਆ ਜਿਹੜਾ ਲੰਘਦਾ ਉੱਥੇ। ਸੋ ਇਹ ਇਹ ਸ਼ਹਿਰ ਤਾਂ ਮੈਂ ਕੱਲਾ ਕੱਲਾ ਗਲੀ ਜਾਣਦਾ, ਪੀਰ ਵਾਲੇ ਗੇਟ ਤੋਂ ਲੈ ਕੇ ਸ਼ਾਮੇ ਮੋਟੇ ਵਾਲਾ ਕੁਲਫਾ ਵੀ ਖਾਦਾ ਹੋਇਆ, ਸਾਰਾ ਕੁਝ ਪਤਾ ਹੈ, ਭੁੱਲੇ ਨਹੀਂ ਹੈਗੇ। ਕਿਉਂਕਿ ਮਾਸਟਰ ਜੀ ਦੀ ਕਿਤਾਬਾਂ ਦੀ ਦੁਕਾਨ, ਬੰਗਾਲੀ ਡਾਕਟਰ ਦਾ ਹਸਪਤਾਲ, ਡਾਕਟਰ ਗੀਤਾ, ਜਿੰਨੇ ਵੀ ਬਿਮਾਰੀਆਂ ਠਮਾਰੀਆਂ ਦੁੱਖ ਸੁੱਖ ਸਾਰੇ ਇੱਥੇ ਸੀ। ਸੁਨਾਮ ਸਾਨੂੰ ਕਸਬਾ ਪੈਂਦਾ। ਸੋ ਵੀਰੋ, ਇਸ ਇਲਾਕੇ ਤੋਂ ਤਾਂ ਮੈਨੂੰ ਲੱਗਦਾ ਮੈਨੂੰ ਰੈਲੀ ਕਰਨ ਦੀ ਲੋੜ ਨਹੀਂ ਪੈਣੀ ਚਾਹੀਦੀ। ਤੁਸੀਂ ਮੈਨੂੰ ਇਹੀ ਕਹਿ ਦਿਓ ਕਿ ਭਗਵੰਤ ਸਿਆਂ ਪੂਰੇ ਦੇਸ਼ 'ਚ ਜ਼ਿੰਮੇਵਾਰੀ ਲੱਗ ਗਈ। ਸਾਨੂੰ ਬੜਾ ਮਾਣ ਹੈ ਇਸ ਗੱਲ ਦਾ ਕਿ ਸਤੌਜ ਪਿੰਡ ਦੇ ਮਹਿੰਦਰ ਮਾਸਟਰ ਦੇ ਮੁੰਡੇ ਦਾ ਐਡਾ ਵੱਡਾ ਜ਼ਿੰਮੇਵਾਰੀ ਦਾ ਕੱਦ ਵਧਾਤਾ ਤੁਸੀਂ ਲੋਕਾਂ ਨੇ ਕਿ ਜੇ ਗੁਜਰਾਤ ਵੀ ਜਾਂਦੇ ਆ, ਗੁਜਰਾਤ ਦੇ ਪਿੰਡਾਂ 'ਚ ਵੀ ਜਾਂਦੇ ਆ, ਉੱਥੇ ਵੀ ਬੋਲੇ ਸੋ ਨਿਹਾਲ ਦੇ ਨਾਰੇ ਗੂੰਜ ਰਹੇ ਨੇ ਗੁਜਰਾਤ ਦੇ ਪਿੰਡਾਂ 'ਚ ਕਿ ਪੰਜਾਬ ਸੇ ਆਏ। ਸੋ ਘਰ ਘਰ ਕੇਜਰੀਵਾਲ ਦੀ ਸੋਚ ਵਾਲੇ ਬੰਦੇ ਪੈਦਾ ਹੋ ਗਏ, ਘਰ ਘਰ ਇਮਾਨਦਾਰੀ ਦੀ ਸੋਚ ਵਾਲੇ ਬੰਦੇ ਪੈਦਾ ਹੋ ਗਏ। ਇਸ ਗੱਲ ਦੀ ਬਹੁਤ ਖੁਸ਼ੀ ਹੈ ਮੈਨੂੰ, ਬਹੁਤ ਖੁਸ਼ੀ ਹੈ। ਸੋ ਵੀਰੋ, ਆਉਣ ਵਾਲੇ ਦਿਨਾਂ 'ਚ ਪੰਜਾਬ ਦੀ ਤਰੱਕੀ ਦੇ ਕਈ ਅੰਕੜੇ ਗਿਣਾਉਂਗਾ। ਇੱਕ ਤਾਂ ਮੈਂ ਅੱਜ ਹੀ ਦੱਸ ਦਿੰਦਾ, ਪੂਸਾ ਚੁਤਾਲੀ, ਪੂਸਾ ਚੁਤਾਲੀ ਦੀ ਮੈਂ ਪਿਛਲੇ ਵਾਰ ਬੇਨਤੀ ਕੀਤੀ ਸੀ ਕਿ ਇਹਨੂੰ ਨਾ ਲਾਓ, ਇਹ ਇੱਕ ਸੌ ਬਵੰਜਾ ਤੋਂ ਇੱਕ ਸੌ ਪਚਵੰਜਾ ਦਿਨ ਲੈਂਦੀ ਹੈ ਪੱਕਣ ਨੂੰ, ਇਹਦੀ ਥਾਂ ਤੇ ਪੀ ਆਰ ਇੱਕ ਸੌ ਛੱਬੀ ਲਾਓ, ਸਰਕਾਰ ਚੱਕੂਗੀ। ਪੀ ਆਰ ਇੱਕ ਸੌ ਸਤਾਈ ਲਾਓ, ਅਠਾਈ ਲਾਓ, ਉਨੱਤੀ, ਤੀਹ, ਚਾਰ ਕਿਸਮਾਂ ਕੱਢੀਆਂ ਨੇ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ, ਉਹ ਬਾਨਵੇਂ ਦਿਨਾਂ 'ਚ ਪੱਕਦੀਆਂ ਨੇ, ਨੱਬੇ ਤੋਂ ਬਾਨਵੇਂ ਦਿਨਾਂ 'ਚ। ਵੀਰੋ, ਤੇਤੀ ਪਰਸੈਂਟ ਲੋਕਾਂ ਨੇ ਮੇਰੀ ਬੇਨਤੀ ਮੰਨਦੇ ਹੋਏ ਪੂਸਾ ਦੀ ਥਾਂ ਤੇ ਇੱਕ ਸੌ ਛੱਬੀ ਲਾਈ ਔਰ ਇੱਕ ਸੌ ਛੱਬੀ ਦਾ ਇੱਕ ਦਾਣਾ ਚੱਕਿਆ ਤਾਂ ਅੰਗਰੇਜ਼ੀ ਦੇ ਅਖਬਾਰ ਨੇ, ਟਾਈਮਜ਼ ਆਫ ਇੰਡੀਆ, ਸਾਰੇ ਦੇਸ਼ 'ਚ ਬਹੁਤ ਜ਼ਿਆਦਾ ਵੱਡਾ ਅਖਬਾਰ ਹੈ, ਉਹਨੇ ਫਰੰਟ ਪੇਜ ਤੇ ਲਾਇਆ ਕਿ ਭਗਵੰਤ ਮਾਨ ਦੀ ਇੱਕ ਬੇਨਤੀ ਨਾਲ ਬਿਜਲੀ ਬੋਰਡ ਦਾ ਚਾਰ ਸੌ ਸਤੱਤਰ ਕਰੋੜ ਰੁਪਇਆ ਬਚ ਗਿਆ, ਪੰਜ ਬਿਲੀਅਨ ਕਿਊਬਿਕ ਮੀਟਰ ਪਾਣੀ ਧਰਤੀ ਦੇ ਵਿੱਚ ਬਚ ਗਿਆ। ਵੀਰੋ, ਇੰਨਾ ਫਾਇਦਾ ਹੋ ਗਿਆ।